ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਈ ਵੀ ਗਾਂ ਬਕਾਊ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਜੀ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਜਗਦੀਪ ਸਿੰਘ ਜੀ।
ਪਿੰਡ?
ਨੈਣੇਵਾਲ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਵੈੜ ਦੀ ਜਾਣਕਾਰੀ ਦਿਓ ਵੀਰੇ।
ਵੀਰੇ, ਇਹਨੂੰ ਸੂਈ ਨੂੰ ਸੱਤ ਦਿਨ ਹੋ ਗਏ, ਚੌਦਾਂ ਕਿਲੋ ਦੁੱਧ ਆ।
ਠੀਕ ਆ।
ਕੋਈ ਪੱਠਿਆਂ ਦੇ ਦੱਸਿਆ ਤਾਂ ਨਹੀਂ, ਬਸ ਆਹ ਸਾਧਨ ਹੋ ਗਈ, ਫੀਡ ਨਹੀਂ ਪਾਈ ਵੀ ਕੋਈ ਹੋਰ ਨਹੀਂ।
ਠੀਕ ਆ।
ਸੈਂਪਲ ਦੁੱਧ ਆ ਖਰਾਕ ਤੇ।
ਠੀਕ ਆ।
ਕਹਿਣ ਦਾ ਮਤਲਬ ਬੈੜ ਪੂਰੀ ਫਾਰਮ ਆਈ ਆ ਬਾਈ ਦੀ, ਤੋਕੜ ਗੱਭਣ ਲਈ ਵੀ ਆਈ।
ਠੀਕ ਆ। ਠੀਕ ਆ।
ਆ ਤੁਹਾਡੇ ਘਰ ਦੇ ਤੁਹਾਨੂੰ ਪਤਾ ਹਾਲਾਤ ਕਹੇ ਆ, ਵੇਚਣੀ ਪੈ ਗਈ ਆ ਮੀਂਹ ਕਣੀ ਦਾ ਮੌਸਮ ਕਰਕੇ।
ਠੀਕ ਆ।
ਹਾਂ ਵੀਰੇ, ਤੇ ਆ ਬੈੜ ਦੇਖ ਲਓ ਵੀਰੇ, ਪੱਚੀ ਪਲੱਸ ਜਾਊ ਜਿਹਨੇ ਘਰੇ ਰੱਖਣੀ ਆ।
ਠੀਕ ਆ।
ਸੀਲ ਠੰਡੀ ਦੇਖ ਲਓ ਲਓ।
ਹੂੰ।
ਦੇਖ ਬਾਈ ਧਾਰਾਂ ਹੁਣ ਪੱਖ ਨਹੀਂ ਆਈ ਆ।
ਠੀਕ ਆ।
ਇੱਧਰ ਦੇਖ ਬਈ ਮਗਰਲੇ ਸਾਹਮਣੇ।
ਠੀਕ ਆ, ਠੀਕ ਆ।
ਹਾਂ।
ਤੇ ਮਗਰ ਬੱਸੀ ਆ?
ਮਗਰ ਬੱਸੀ ਆ ਬਈ।
ਯਾਰ ਸਰ।
ਬੱਸੀ ਪੂਰੀ ਯਾਰ ਸਾਰਾ ਟੌਪ ਦੀ ਆ ਵੀਰੇ।
ਠੀਕ ਆ।
ਦੇਖ।
ਲੋ ਭਰਾ।
ਹਾਂ।
ਬੋਥੀ ਬਾਕੀ ਦੇਖ ਸਕਦੇ ਹੋ ਤੁਸੀਂ ਬੱਸੀ ਦੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ। ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.